ਕੀ ਬਣ ਰਿਹਾ ਅੱਜ?
ਅੱਜ ਕੜਾਹ ਪਰ ਇਹ ਉਹ ਜਿਹੜਾ ਵੇਸਣ ਦਾ ਕੜਾਹ ਜਿਹੜਾ ਹੁੰਦਾ।
ਭਾਬੀ ਕਹਿੰਦੇ ਭਾਬੀ ਜੀ ਕਹਿੰਦੇ ਤੂੰ ਤੇ ਉਦੋਂ ਮੈਨੂੰ ਰੋਹ ਨਹੀਂ ਰੋਹ ਨਹੀਂ ਨਾ ਪੀਣ ਦਿੱਤੀ।
ਹੂੰ।
ਮੇਲਾ ਤੂੰ ਇੱਕ ਮੈਂ ਇੱਕ ਵਾਰੀ ਕਿਹਾ ਕਿ ਭਾਬੀ ਵੇਸਣ ਦਾ ਕੜਾਹ ਬਣਾਈ ਭਾਬੀ ਨੇ ਉਸੇ ਵੇਲੇ ਬਣਾਤਾ ਬੜਾ ਸਵਾਦ ਬਣਿਆ ਬੜਾ ਸਵਾਦ।
ਸੰਘਣਾ ਹੋ ਗਿਆ ਨਾ। ਮਿੱਠਾ ਠੀਕ ਆ?
ਸਾਨੂੰ ਮਿਲਣਾ ਕਿ ਆਪਣੇ ਵਾਸਤੇ ਹੀ ਆ?
ਹੂੰ ਹੂੰ।
ਉਹ ਕੜਾਈ ਤੇ ਭਰੀ ਆ।
ਸਾਰਿਆਂ ਲਈ ਆ ਬਸ ਸੀਨ ਦੇ ਵਿੱਚ ਸ਼ੋਅ ਹੋ ਗਿਆ ਵੀ ਮੇਰੇ ਇਕੱਲੀ ਵਾਸਤੇ ਆ। ਪਰ ਹੈ ਸਾਰੇ ਜਿਹੜੀ ਵੀ ਚੀਜ਼ ਬਣਦੀ ਸਾਰਿਆਂ ਲਈ ਬਣਦੀ ਆ।
ਅੱਛਾ।
ਪਰ ਇਹ ਆ ਵੀ ਇਹ ਵੀਡੀਓ ਦੇ ਵਿੱਚ ਨਾ ਮੈਨੂੰ ਲੱਗਦਾ ਨੁਕਸਾਨ ਹੋਣਾ ਮੈਂ ਮੈਨੂੰ ਕਮਾਲ ਕਮਾਲ ਕੇ ਇਹਨਾਂ ਨੇ ਸੱਚੀ ਬਿਮਾਰ ਕਰ ਦੇਣਾ ਲੱਗਦਾ।
ਹੂੰ।
ਮੈਂ ਉਦੋਂ ਸੋਚਣ ਡਈ ਸੀ ਕਿ ਹੁਣ ਸਾਰਾ ਕੁਝ ਛੱਡ ਦੇਣਾ ਮਿੱਠਾ ਮੁੱਠਾ।
ਹਾਂ।
ਭਾਬੀ ਕਹਿੰਦੇ ਚੱਲ ਅੱਜ ਦੀ ਦਿਹਾੜੀ ਖਾ ਲੈ ਮੈਂ ਕਿਹਾ ਚਲੋ ਖਾ ਲਓ।
ਹਾਂ ਅੱਜ ਦਾ ਦਿਨ ਨਾ ਖੱਡੀ ਛੱਡੀ ਕੱਲ ਪਾ ਛੱਡ ਦੀ।
ਅੱਜ ਦੀ ਦਿਹਾੜੀ ਕਾਲਾ ਖਾ
ਜਿੱਦਣ ਫੇਰ ਕੁਝ ਬਣੇਗਾ ਉਦਣ ਫੇਰ ਛ- ਫੇਰ ਨਾ ਛੱਡੀ।
ਤੇ ਉਹਦਾ ਇਹ ਜੇ ਸਾਰੇ ਭੈਣ ਭਰਾ ਇਕੱਠੇ ਹੋਈਏ ਨਾ ਚੀਜ਼ ਖਾਣ ਦਾ ਵੀ ਮਜ਼ਾ ਤਾਂ ਹੀ ਹੁੰਦਾ ਵਾ ਹਨਾ?
ਹੂੰ।
ਕੱਲਿਆ ਕੱਲਿਆ ਵੀ ਨਹੀਂ।
ਆਹੋ।
ਤੇ ਹੁਣ ਆਹ ਭਾਬੀ ਨੇ ਵਾਹਵਾ ਵੇਸਣ ਜਿਹਾ ਬਣਾ ਲਿਆ ਹੁਣ ਮਜ਼ੇ ਨਾਲ ਖਾਂਦੇ ਆ।
ਮਿੱਠਾ ਠੀਕ ਆ?
ਬੜਾ ਸਵਾਦ ਆ ਭਾਬੀ ਨਹੀਂ ਹੋ ਗਿਆ ਵਾ।
ਨਹੀਂ ਮੈਂ ਕਿਹਾ ਘੱਟ ਵੱਧ ਨਹੀਂ ਕਿਤੇ।
ਹਮ।
ਠੀਕ ਆ ਹੁਣ ਹੁਣ ਭੁੱਜ ਜਾਏਗਾ
ਤੁਸੀਂ ਕਰ
ਘੱਟ ਵੱਧ ਹੋਊਗਾ ਤੇ ਨਾਲ ਖੰਡ ਦੇ ਦੀ ਚਮਚਾ ਚਮਚਾ।
ਗਰਮ ਹੋਣਾ
ਹਮ, ਨਹੀਂ ਉਹ ਗੱਲ ਨਹੀਂ ਬਣਨੀ ਚਮਚੇ ਚਮਚੇ ਖਾਣ ਦੀ। ਚੀਜ਼ਾਂ
ਹੂੰ।
ਨਹੀਂ ਵਿੱਚ ਮਿੱਠਾ ਹੋਏ ਨਾ ਫੇਰ ਸਵਾਦ ਲੱਗਦਾ ਹੈ।
ਬੜਾ ਸਵਾਦ ਬਣਿਆ। ਦੱਸ ਦਿਓ ਨਾ ਕਿੱਦਾਂ ਬਣਾਇਆ ਕਿੱਦਾਂ।
ਬਸ ਵੇਸਣ ਦਾ ਕੜਾਹ ਸਿੰਪਲ ਹੀ ਹੁੰਦਾ ਹੈ ਘਿਓ ਪਾ ਕੇ ਤੇ ਵਿੱਚ ਵੇਸਣ ਨੂੰ ਭੁੰਨ ਕੇ ਤੇ ਵਿੱਚ ਉਹ ਪਾ ਲਿਆ ਵਾ ਦੁੱਧ ਤੇ ਵਿੱਚ ਖੰਡ।
ਕੜਾਹ ਬਣਾਇਆ ਤਾਂ ਸਵਾਦ। ਇਹਦੇ ਇਹਨੂੰ ਜੇ ਮਤਲਬ ਕਿ ਹੋਰ ਸਵਾਦ ਬਣਾਉਣਾ ਹੋਵੇ।
ਸਾਡੇ ਘਰ ਸਪੈਸ਼ਲ ਕੜਾਹ ਬਣਦਾ ਪਤਾ ਕਿੰਨਾ ਕੜਾਹ ਬਣਦਾ ਨਾ?
ਹੂੰ।
ਬੜਾ ਬੜਾ ਹੀ ਕੜਾਹ ਜੇ ਕਿਸੇ ਨੂੰ ਜ਼ੁਕਾਮ ਹੋ ਗਿਆ ਪਹਿਲਾਂ ਮੇਰੀ ਗੱਲ ਸੁਣ ਜੇ ਕਿਸੇ ਨੂੰ ਜ਼ੁਕਾਮ ਹੋ ਗਿਆ ਬਣਾ ਲਓ ਕੜਾਹ।
ਵੀਰ ਜੀ ਮੈਂ
ਜੇ ਕਿਸੇ ਨਿਆਣੇ ਨੂੰ ਹੋ ਗਿਆ ਬਣਾ ਲਓ ਕੜਾਹ। ਜੇ ਰਾਤ ਨੂੰ ਜੇ ਕਿਸੇ ਜੇ ਇਦਾਂ ਛੁੱਟੀ ਆ ਗਈ ਜਿੱਦਣ ਨਿਆਣੇ ਨੇ ਕਹਿਣਾ ਮੰਮਾ ਕੋ ਖਾਣ ਨੂੰ ਜੀ ਕਰਨ ਡਿਆ ਚੱਲ ਬਣਾ ਲਓ ਕੜਾਹ।
ਜੇ ਅੱਗੇ ਦਾ ਉਦਾਂ ਜੀ ਕਰਨ ਡਿਆ। ਬਣਾ ਲਓ। ਮੈਂ ਕਹਿਣ ਡਈ ਆ ਇਹਦੇ ਵਿੱਚ ਡਰਾਈ ਫਰੂਟ ਵੀ ਪਾ ਲਈਏ ਨਾ ਹੋਰ ਵੀ ਸਵਾਦ ਬਣੇ ਹਨਾ।
ਉਹ ਨਹੀਂ ਪਸੰਦ ਕਰਦੇ ਨੇ। ਕੋਈ ਵੀ ਚੀਜ਼ ਬਣਾਵਾਂ ਨਾ ਨਿਆਣੇ ਉਹ ਘੱਟ ਪਸੰਦ ਕਰਦੇ ਸਿੰਪਲ ਸਿੰਪਲ ਜ਼ਿਆਦਾ ਪਸੰਦ ਕਰਦੇ ਆ। ਤਾਂ ਕਰਕੇ ਫਿਰ ਇਹ ਸਿੰਪਲ ਨਾਲ ਛੇਤੀ ਬਣ ਜਾਂਦਾ ਵਾ।
ਉਹਦਾ ਪਾ ਤੇ ਸਕਦੇ ਹੀ ਆ ਨਾ ਆਪਾਂ।
ਹਾਂ ਹਾਂ ਪਾ ਸਕਦੇ ਆ ਸਭ ਕੁਝ।
ਹੂੰ।
ਹੂੰ।
ਗਜਰੇਲਾ ਬਣਾਉਣਾ ਹੋਵੇ ਉਹ ਚ ਪਾ ਸਕਦੇ ਆ ਕੜਾਹ ਚ ਬਣਾ ਪਾ ਸਕਦੇ ਆ ਹਰ ਇੱਕ ਚੀਜ਼ 'ਚ।
ਕਿਹਦੇ ਦਿਨ ਗਜਰੇਲਾ ਬਣਾਈਏ?
ਕੀ ਬਣਾਈ ਹੈ
ਹਾਂ ਹੁਣ ਤੇ ਬਾਹਰ ਲੰਘਣ ਦੇ ਗਾਜਰਾਂ
ਗਜਰੇਲਾ।
ਪਰ ਗਾ- ਗਾ- ਗਾਜਰਾਂ ਜਿਹੜੀਆਂ ਹੁਣ ਉਹੋ ਜਿਹੀਆਂ ਮਿਲਦੀਆਂ ਨਹੀਂ
ਗਾਜਰਾਂ ਉਹੋ ਜਿਹੀਆਂ ਨਹੀਂ ਨਾ ਹੁਣ ਹੋ ਗਈਆਂ ਬਾਹਰ ਬਦਲ ਗਈ ਆ। ਸਿਆਲ ਚ ਮੇਰੀ ਸਲਾਹ ਹੀ ਵੈਸੇ ਇੱਕ ਵਾਰੀ ਖਾਧਾ ਸੀ ਨਾ ਸਿੰਪਲ ਗਜਰੇਲਾ।
ਹੂੰ।
ਹੂੰ।
ਟਰਾਈ ਕਰਾਂਗੇ ਜੇ ਅੰਦਰ ਤਾਜ਼ੀਆਂ ਮਿਲੀਆਂ ਨਾ ਕਦੋਂ।
ਹਾਂ ਫਿਰ ਟਰਾਈ ਕਰਾਂਗੇ।
ਚਲੋ ਠੀਕ ਆ ਆਉਂਦੇ ਸਾਲ ਮਹਾਰਾਜ ਤੰਦਰੁਸਤ ਰੱਖੇ ਸਾਰਿਆਂ ਨੂੰ।
ਆਉਂਦੇ ਸਾਲ ਨਹੀਂ
ਆਉਂਦੇ ਸਾਲ ਨਹੀਂ ਹੋਣੀ ਜੇ ਕਿਤੇ ਗਾਜਰਾਂ ਮਿਲ ਗਈਆਂ ਲੈਵਾਂਗੇ।
ਆਉਂਦੇ ਸਾਲ ਆਖਣ ਡਈ ਹੈ ਆਉਂਦੇ ਸਾਲ ਤੱਕ ਮਹਾਰਾਜ ਕੋਈ ਤੰਦਰੁਸਤੀ ਮੰਗੀ ਜਾਂਦੀ ਹੈ।
ਆਉਂਦੇ ਸਾਲ। ਨਹੀਂ ਹੁਣ ਕਹਿੰਦੇ ਨੇ ਇਹਨਾਂ ਚ ਗਾਜਰਾਂ ਵਧੀਆ ਮਿਲ ਗਈਆਂ।
ਚਲੋ ਅੱਜ ਉਹਨਾਂ ਨੂੰ ਵੀ ਦੱਸ ਦਈਏ ਕਿ ਗਜਰੇਲਾ ਬਣਾਇਆ ਅਹ,
ਵਾਹ ਵਾਹ।
ਕੜਾਹ ਬਣਾਇਆ।
ਗਜਰੇਲੇ ਦੇ ਸੁਪਨੇ ਵੀ ਆਉਂਦੇ ਬਈ।
ਕੜਾਹ।
ਨਹੀਂ ਦੱਸਣਾ ਕੀ ਹੈ ਪਲੇਟਾਂ 'ਚ ਪਾ ਕੇ ਲਾਇਆ
ਖਾ ਕੇ ਨਾ ਪਲੇਟ ਪਲੇਟ ਇੱਕ ਖਾ ਕੇ ਨਾ।
ਨਹੀਂ ਵੀਰ ਜੀ ਭਾਰਾ ਹੁੰਦਾ ਜੇ ਦਿਮਾਗ ਨੂੰ ਚੜ ਜਾਂਦਾ ਆ।
ਸੁਸਤੀ ਬੜੀ ਹੁੰਦੀ ਤਾਂ ਕਿ
ਹੂੰ?
ਚਲ ਸਾਨੂੰ ਕੀ ਵੀਡੀਓ ਕੰਪਲੀਟ ਹੋ ਗਈ ਹੁਣ ਖਾ ਕੇ ਸੌਂ ਜਾਓ।
ਗਰਾਨੀ ਗਰਾਨੀ ਜੀ ਹੁੰਦੀ ਘਿਓ ਹੁੰਦਾ ਨਾ ਵਿੱਚ ਫਿਰ।
ਹੁਣ ਨਹੀਂ ਕੋਈ ਟੈਨਸ਼ਨ ਉਹ ਜਗੀਰਦਾਰ ਨੂੰ ਇਹ ਕਹਿੰਦੇ ਪਹਿਲਾਂ ਇੱਕ ਗੋਲੀ ਤੁਸੀਂ ਖਾ ਲਓ।
ਵੀਡੀਓ ਕੰਪਲੀਟ ਹੋ ਹੁਣ ਖਾ ਕੇ ਸੌਂਦੇ ਸਾਰੇ ਜਣੇ।
ਚਲੀਏ।
ਚਲੋ।
ਮੈਂ ਲੈ ਨਾ ਆਵਾਂ ਪਹਿਲਾਂ ਪਲੇਟਾਂ 'ਚ ਪਾ ਕੇ ਹਨਾ।
ਚਲੋ ਹਾਂ ਆਹੋ ਸਹੀ ਗੱਲ ਆ ਵੀਰ ਜੀ।
ਸਹੀ ਗੱਲ ਆ। ਪ੍ਰੀਤੀ ਤੇਰੀ ਪਲੇਟ ਕਿੱਥੇ ਆ? ਆ ਵੇਖਾਂ।
ਮੇਰੀ ਪਲੇਟ ਆ ਇਹਨੂੰ ਮੈਂ ਨਾ ਇਹ ਭਾਂਡੇ ਪਏ ਧੋਣ ਵਾਲੇ ਅੱਜ ਸਵੇਰ ਦਾ ਇੱਕ ਵੀਡੀਓ ਬਣਦੀ ਖੜਾਕ ਨਹੀਂ ਹੋਣਾ।
ਉਹ ਆਪਣੀ ਜਿਵੇਂ
ਤੇ ਭਾਂਡੇ ਨੀ ਮੈਂ ਧੋਤੇ ਤੇ ਇਹਨੂੰ ਮੈਡਮ ਨੂੰ ਬਾਹਰੋਂ ਸੱਦਿਆ। ਮੈਂ ਕਿਹਾ ਵੀ ਚੱਲ ਇਹਨੂੰ ਲਾਗੇ ਭਾਲਦੀ ਆ ਵੀ ਕੁਰਸੀ ਤੇ ਡਾਲੂਗੀ ਲਾਗੇ ਹੌਲੀ ਹੌਲੀ ਚਮਚੇ ਮਾਰੀ ਜਾਊਗੀ। ਤੇ ਮੈਂ ਕਿਹਾ ਸੌਖਾ ਕੰਮ ਦਿੰਨੀ ਆ ਇਹਨੂੰ। ਮੈਂ ਕਿਹਾ ਆਣ ਕੇ ਤੇ ਚੱਲ ਤੂੰ ਚਮਚਾ ਮਾਰੀ ਜਾ ਵੇਸਣ ਥੱਲੇ ਨਾ ਲੱਗ ਜਾ ਮੈਂ ਭਾਂਡੇ ਧੋਣਾ। ਉਹ ਆਂਦੀ ਵੀ ਤੂੰ ਇੱਥੇ ਬਹਿ ਜਾ ਤੇ ਭਾਂਡੇ ਮੈਂ ਧੋ ਦਿੰਦੀ ਆ।
ਮੈਂ ਕਿਹਾ ਸੜ ਸੁੜ ਗਿਆ ਤੇ ਬਾਅਦ ਚ ਬਾਅਦ ਚ ਮੈਨੂੰ ਗੱਲਾਂ ਕਰਨਗੇ।
ਭਾਂਡਿਆਂ ਦਾ ਢੇਰ ਵੇ। ਸਾਰੇ ਭਾਂਡੇ ਇਹਨੇ ਧੋਤੇ ਅੱਜ ਮੈਡਮ
ਨਹੀਂ ਨਹੀਂ ਵਾਹ ਤੇ ਕਮਾਲ
ਉਹ ਵਿਚਾਰੀ ਨੇ ਸਾਰੇ ਭਾਂਡੇ
ਨੇ।
ਕਰਦੀ ਐ ਭਾਂਡਿਆਂ ਦਾ ਢੇਰ ਨੇ ਮਾਂਜਿਆ।
ਮੇਰੇ ਕੋਲ ਮਜਾਤੇ
ਵਾਹ।
ਜਮਾ ਵੀ ਬੜੇ ਹੋਏ ਸੀ ਸਵੇਰ ਦੇ ਹੌਲੀ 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 ਕਿੰਨੇ ਹੀ ਹੋਣ ਡੇ ਸੀ। ਤੇ ਆਹ ਖਰਾਬ ਨਹੀਂ ਕਰਨਾ ਤੇ ਫਿਰ ਮੈਂ ਤਾਂ ਕਰਕੇ ਸਵੇਰ ਦੇ ਨਹੀਂ ਧੋਤੇ।
ਆਹੋ ਵੀਡੀਓ ਦੇ ਵਿੱਚ ਖੜਾਕ ਨਹੀਂ ਸੀ ਨਾ ਕਰਨਾ। ਚਲੋ ਕੋਈ ਨਹੀਂ ਕਿਤੇ ਕਹੋਗੇ ਮੇਰੀ ਨਨਾਣ ਚੰਗੀ ਆ।
ਇਹਦੇ ਅੱਗੇ ਮੈਂ ਮਾੜਾ ਨਹੀਂ ਆ।
ਨਹੀਂ ਉਦਾਂ ਚੱਲ।
ਵੇ
ਭਾਬੀ ਆਂਦੇ ਵੀਡੀਓ ਦੇ ਵਿੱਚ ਸਿਰਫ ਮੇਰਾ ਤੇਰੇ ਨਾਲ ਹੀ ਲੜਾਈ ਕਰਨ ਨੂੰ ਜ਼ਿਆਦਾ ਜੀ ਕਰਦਾ ਉਧਰ ਭਾਅ ਵਾਲੀ ਭੂਆ ਆਂਦੇ ਤੇ ਵੀਡੀਓ 'ਚ ਤੇਰੇ ਨਾਲ ਹੀ ਲੜਾਈ ਕਰਨ ਨੂੰ ਜੀ ਕਰਦਾ ਜ਼ਿਆਦਾ।
ਆ ਵਿੱਕੀ ਭਾਜੀ ਆਖਣ ਡੇ ਸੀ ਵੀ ਇਹਦੀ ਤੇ ਸੰਦੀਪ ਦੀ ਲੜਾਈ ਕਰਾਉਣੀ ਹੈ ਮੇਰੀ ਤੇ ਸੰਦੀਪ ਦੀ। ਮੈਂ ਕਿਹਾ ਉਹਨੇ ਲੜਾਈ ਕਰਨੀ ਹੈ ਮੇਰਾ ਮੇਰਾ ਤੇ ਮੂੰਹ ਵੱਲ ਵੇਖ ਕੇ ਤਰਸ ਜਿਹਾ ਆ ਜਾਣਾ।
ਆਹੋ ਉਹਨਾਂ ਤੇ ਤਰਸ ਹੁੰਦਾ ਵਾ। ਹੂੰ
ਇਹਦੇ ਵੱਲ ਵੇਖ ਕੇ ਪਤਾ ਪਤਾ ਲੜਾਈ ਕਰਨਾ ਜੀ ਕਰਦਾ।
ਇਹ ਚਲਾ ਕੇ ਚੁਸਤ ਆ ਨਾ।
ਚਲੋ ਪਾਓ ਕੜਾਹ ਖਾਈਏ। ਨਹੀਂ ਆ ਜਦੋਂ ਵਿੱਕੀ ਭਾਜੀ ਸੀਨ ਬਣਾਉਣ ਡੇ ਸੀ ਨਾ ਤੇ ਜਦੋਂ ਸੀਨ ਬਣਾਉਣ ਡੇ ਤੇ ਬਣਾਉਂਦੇ ਬਣਾਉਂਦੇ ਆ ਮੈਂ ਇਦਾਂ ਮਤਲਬ ਕਿ ਉਹੋ ਜਿਹੇ ਸ਼ਬਦ ਬੋਲੇ ਜਾਂਦੇ ਆ ਜਿੱਦਾਂ ਤੈਨੂੰ ਬੋਲੇ ਜਾਂਦੇ ਆ ਕਿਉਂਕਿ ਹਾਸੇ ਮਜ਼ਾਕ ਹੀ ਲੜਾਈ ਵਾਲੇ ਸੀਨ ਬੋਲੇ ਜਾਂਦੇ ਆ।
ਹੂੰ ਹੂੰ ਕੋਈ ਗੱਲ ਨੀ।
ਪਰ ਉਹ ਸੰਦੀਪ ਦੀਦੀ ਨੂੰ ਬੋਲਦੇ ਹੂੰ ਸੰਦੀਪ ਦੀਦੀ ਨੂੰ ਬੋਲਨੇ ਹੁਣ ਉਹ ਨਹੀਂ ਜੀ ਕਰਦਾ ਬੋਲਣ ਨੂੰ।
ਉਹ ਕਦੋਂ ਕਦੀ ਗੱਲ ਨਿਕਲ ਆਉਂਦੀ ਮੂੰਹ ਚੋਂ।
ਸਲਾਹ ਕੀ ਬਣੀ ਆ ਹੁਣ?
ਸਲਾਹ ਬਣ ਗਈ ਆ ਵੀ ਮੈਂ ਕਿਹਾ ਬਾਹਰ ਮੌਸਮ ਬੜਾ ਸੋਹਣਾ ਹਵਾ ਜੀ ਵਗਣ ਡਈ ਆ ਤੇ ਬਾਹਰ ਬੈ ਕੇ ਖਾਣੇ ਆ।
ਚਲ ਆ ਜੀ
ਰੁੱਖਾਂ ਥੱਲੇ?
ਹਾਂ ਰੁੱਖਾਂ ਥੱਲੇ ਸੱਦੋ ਸਾਰਿਆਂ ਨੂੰ
ਚਲੋ
ਕੀ ਕਰ ਲੱਗੇ
ਕੜਾਈ ਢੱਕ ਦੋ।
ਆ ਜਾਓ ਆ ਜਾਓ ਬਾਹਰ ਜਾ ਰਹੇ
ਚਲੋ ਮੈਡਮ ਜੀ। ਮੈਡਮ
ਹਾਂਜੀ
ਵਿੱਕੀ।
ਚਲੋ
ਚਲੋ।
ਵੀਰ ਜੀ ਭਾਬੀ ਜੀ।
ਵਿੱਕੀ ਵੀਰ ਜੀ ਨਹੀਂ ਅੱਜ ਜਦੋਂ ਮਾਰ ਮਾਰਨੀ ਵਿੱਕੀ ਵੀਰ ਜੀ।
ਆਓ ਮੈਂ ਪਹਿਲਾਂ ਵਿੱਕੀ ਕਰਨੀ ਫਿਰ ਵੀਰ ਜੀ ਕਰਾਂ ਉਹ ਜਾਂਦਾ ਵਿੱਕੀ ਵੀਰ ਜੀ।
ਵਿੱਕੀ ਵੀਰ ਜੀ।
ਵਿੱਕੀ ਵੀਰ ਜੀ।
ਚਲੋ ਵਿੱਕੀ ਵੀਰ ਜੀ।
ਚਲੋ ਆ
ਆਏ ਨੀ ਬਾਹਰ?
ਆ ਜਾਂਦਾ ਵਾ।
ਵੀਰ ਜੀ ਆ ਜਾਓ।
ਚਲੋ ਤਿਗੜੀ।
ਓਯੋ ਪਲੇਟ ਚ ਵੜ
ਯਾ
ਓਏ
ਗਈ ਪਲੇਟ ਚ ਕੜਾਹ ਸਾਰਾ ਵਗ ਗਿਆ
ਭੂਆ ਦਾ ਦਿਲ ਬੇਈਮਾਨ ਹੋ ਗਿਆ
ਭੂਆ ਅੰਦਰ ਜਾਣ ਨਹੀਂ ਡਈ ਜਾਂਦੀ ਇੱਥੇ ਮੈਂ ਰੁੱਖਾਂ ਥੱਲੇ ਬਹਿਣਾ।
ਸਾਡੇ ਲਈ ਲੂਣ ਵਾਲਾ ਬਣਾ ਲੈਣਾ ਸੀ ਕੜਾਹ
ਮਾਮੀ ਨੇ ਤਾਂ ਐ ਮੰਜੀਆਂ ਡਾਈਆਂ ਜਿੱਦਾਂ ਪੰਚਾਇਤ ਇਕੱਠੀ ਕਰਨੀ ਹੁੰਦੀ।
ਰੁੱਖਾਂ ਦਾ ਨਜ਼ਾਰਾ ਬੜਾ। ਉਹ ਘਰ ਚ ਵੰਡਣ ਲੱਗੀ ਹੈ ਫਿਰ ਤੇ।
ਮਾਮੀ ਨੇ ਮੈਂ ਕਿਹਾ ਐ ਮੰਜੀਆਂ ਡਾਈਆਂ ਜਿੱਦਾਂ ਪੰਚਾਇਤ
ਵੰਡ ਮੰਡੋਤੀ ਕਰਨ ਲੱਗੇ ਤੇ ਉਹਦਾ ਵੇਖੋ ਕਿੰਨਾ ਸੋਹਣਾ ਲੱਗਣਾ ਨੀ ਰੱਖਾ ਦੇ
ਸਾਂਝਾ ਪਰਿਵਾਰ
ਅੱਜ ਪੰਚਾਇਤ ਵੀ ਹੋਣੀ ਸੀ ਚਲ ਵੱਖਰੀ ਗੱਲ ਆ ਹੁਣ ਤੁਸੀਂ ਉਹ ਨਹੀਂ ਕੰਮ ਕੀਤਾ।
ਆ ਪਲੇਟ ਤੁਹਾਡੀ ਲਿਬੜੀ ਆ ਆ ਪਲੇਟ ਲਿਬੜੀ ਦਾ ਚਮਚਾ ਲਿਬੜ ਗਿਆ। ਆ ਚਮਚਾ ਚੱਕ ਲਓ ਤੁਹਾਡਾ
ਚੱਕ ਲੋ।
ਆ ਤੁਹਾਡੀ ਭਾਜੀ ਦੀ।
ਚੱਕ ਲੋ ਪਲੇਟਾਂ ਚਮਚੇ ਤੇ
ਮੈਂ ਇੰਨਾ ਨਹੀਂ ਖਾਣਾ ਇੰਨਾ ਨਹੀਂ ਖਾਣਾ
ਅੱਗੇ
ਹੁਣ ਪਲੇਟ ਲਿਬੜੀ ਜੀ ਥੱਲੇ
ਕੁਣਕਾ ਖਾਣਾ
ਫਿਰ ਫਿਰ ਦੋਰੇ।
ਭਾਬੀ ਜੀ।
ਆਈ ਤੇ ਕਵਲ ਖਾ ਲੈਣਗੇ
ਕਿੱਦਾਂ?
ਚੱਕ ਲੋ
ਮੇਰੀ ਪਲੇਟ ਪੱਤੇ ਵਾਲੀ ਹਾਂਜੀ
ਭਾਬੀ ਪਲੇਟ ਲਿਬੜੀ ਜੀ
ਅੱਗੇ।
ਚੱਕ ਲੋ ਪਲੇਟਾਂ ਚਮਚੇ ਤੇ ਕੁਣਕਾ ਖਾਣਾ ਏ।
ਕੁਣਕਾ ਹੀ ਆਂਦੇ ਹੁੰਦੇ
ਹੁਣ ਤਾਂ ਕਿਹਨੂੰ ਆਂਦੇ ਨੇ ਭੂਆ ਜੀ
ਕਿਆ ਗੰਢ ਕਿ ਨਹੀਂ
ਕਾ- ਨਹੀਂ ਉਹ ਖਰੇ ਉਹ ਆਟੇ ਦੇ ਕੜਾਹ ਨੂੰ ਆਂਦੇ ਆ ਆਟੇ ਦਾ ਜਿਹੜਾ ਹੁੰਦਾ ਨਾ ਕੜਾਹ।
ਕੁਣਕਾ ਆਟੇ ਦਾ ਬਣਾਈਦਾ ਉਹਨੂੰ ਆਖਦੇ ਨਾ ਕੁਣਕਾ
ਪਹਿਲਾ ਚਮਚਾ ਆਪਾਂ ਫੂਕ ਮਾਰ ਕੇ ਖਾਣਾ ਆ।
ਜਿਹੜਾ ਨਾ ਆਟੇ ਦਾ ਹਾਂ ਬਹੁਤ ਸਵਾਦ ਬਣਾਇਆ।
ਇਹਨਾਂ ਦਿਨਾਂ 'ਚ ਬੜਾ ਬਣਾਉਂਦੇ ਹੁੰਦੇ।
ਦੁੱਧ ਪਾਇਆ ਵਿੱਚ।
ਦੁੱਧ ਹੀ ਪਾਈਦਾ ਵੇਸਣ ਦੇ ਕੜਾਹ ਚ ਮੇਰੇ ਹਿਸਾਬ ਨਾਲ। ਤੇ ਪਾਣੀ ਵੀ ਪਾਈਦਾ ਭੂਆ ਜੀ।
ਹੂੰ
ਪਾਣੀ
ਪਾਣੀ ਨਹੀਂ ਸਹੀ ਲੱਗਦਾ
ਜੀ ਤਾਂ ਵੀ ਸਾਡੀ ਨਾ
ਦੁੱਧ ਹੀ ਮੈਂ ਹਮੇਸ਼ਾ ਦੁੱਧ ਹੀ ਪਾਉਂਦੀ ਹੁੰਦੀ ਆ ਪਾਣੀ ਨਹੀਂ ਕਦੀ ਪਾਇਆ ਵੇਸਣ ਦੇ ਕੜਾਹ ਚ
ਮੈਂ ਤੁਹਾਡੇ ਨਾਲ ਲੈ ਲਿਆ ਸੀ।
ਨਹੀਂ ਨਹੀਂ ਮੈਂ ਸ਼ਾਇਦ ਪਾਣੀ ਵੀ ਪੈ ਜਾਂਦਾ ਮੈਂ ਤੁਹਾਡੇ ਕੋਲ ਸੁਣ ਲਾਂ। ਆਏ ਨੀ ਪ੍ਰੀਤੀ ਨੇ ਪਲੇਟ ਵਿਹਲੀ ਕਰਤੀ ਝੱਟ
ਆਏ ਪ੍ਰੀਤੀ ਦੀ ਸਪੀਡ ਆ। ਉਹ ਮੇਨ ਬੰਦਾ ਵੀ ਆ ਗਿਆ।
ਲੈ ਆ ਵੀ ਗਈ ਆ
ਪ੍ਰੀਤੀ ਕਿਹੜੇ ਹਿਸਾਬ ਨਾਲ ਖਾਈ ਜਾਂਦੀ ਤੂੰ? ਦੋ ਚਮਚੇ ਫੜੇ?
ਵਾਹ ਵੇ ਤੇ ਸਹੀ।
ਮੈਂ ਤਾਂ ਤੁਹਾਡੇ ਵਾਂਗੂ ਥੋੜਾ ਥਾਲੀਆਂ ਭਰ ਕੇ ਲਿਆਂਦੀਆਂ ਸੀ।
ਝੱਟ ਹੀ ਖਾ ਲਈ।
ਸਪੀਡ ਹੀ ਬੜੀ ਆ।
ਦੀਦੀ ਥੋੜਾ ਖਾਦਾ ਤੂੰ ਹੋਰ
ਹੂੰ।
ਆ ਖਾ ਲਓ ਕਵਲ ਆ।
ਖਾਣਾ।